ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਮਹਿਲਾ ਕਿਸਾਨ ਆਗੂ sukhwinder kaur khandi ਦੇ ਘਰ ਅੱਜ ਤੜਕਸਾਰ NIA ਦੀਆਂ ਟੀਮਾਂ ਪਹੁੰਚਦੀਆਂ। NIA ਦੇ ਵੱਲੋਂ ਰੇਡ ਕੀਤੀ ਜਾਂਦੀ ਹੈ। ਉਹਨਾਂ ਦੇ ਬਠਿੰਡਾ ਦੇ ਰਾਮਪੁਰਾ ਫੂਲ ਦੇ ਵਿੱਚ ਸਥਿਤ ਸਰਾਭਾ ਨਗਰ ਦੇ ਵਿੱਚ sukhwinder kaur khandi ਦਾ ਘਰ ਹੈ, ਜਿੱਥੇ NIA ਦੀਆਂ ਟੀਮਾਂ ਤੜਕਸਾਰ ਪਹੁੰਚੀਆਂ ਨੇ। ਉਹਨਾਂ ਦੇ ਵੱਲੋਂ ਪੂਰੇ ਘਰ ਨੂੰ ਸੀਲ ਕਰ ਲਿਆ ਗਿਆ, ਪੂਰੇ ਘਰ ਨੂੰ ਖੰਗਾਲਿਆ ਜਾ ਰਿਹਾ। ਆਖਰ ਕਿਸ ਕਾਰਨਾਂ ਕਰਕੇ ਰੇਡ ਹੋਈ ਆ, ਇਹ ਹਜੇ ਸਪਸ਼ਟ ਨਹੀਂ ਹੋਇਆ, ਪਰ ਇੰਨਾ ਕਹਿ ਕੇ ਮਹਿਲਾ ਕਿਸਾਨ ਆਗੂ ਦੇ ਘਰ ਰੇਡ ਹੋਈ ਆ। ਇਸ ਤੇ ਲੱਖੇ ਸਿਧਾਣੇ ਦਾ ਪ੍ਰਤੀਕਿਰਿਆ ਆਉਂਦੀ ਹੈ ਕਿ ਇਹ ਜਿਹੜੀ ਰੇਡ ਕੀਤੀ ਗਈ ਆ, ਇਹ ਧਰਨਾ ਚੁਕਵਾਉਣ ਦੇ ਲਈ ਕੀਤੀ ਗਈ ਆ, ਕਿਉਂਕਿ ਕਿਸਾਨ ਆਗੂ ਜਿਹੜੇ ਮਹਿਲਾ ਕਿਸਾਨ ਆਗੂ sukhwinder kaur khandi ਨੇ, ਉਹ ਚਾਹੇ ਸ਼ੰਭੂ ਬਾਰਡਰ ਲਾ ਲਈਏ, ਚਾਹੇ ਖਨੌਰੀ ਬਾਰਡਰ ਲਾ ਲਈਏ, ਉੱਥੇ ਕਾਫੀ ਸਰਗਰਮ ਰਹਿੰਦੇ ਨੇ। ਤੇ ਹੁਣ ਉਹਨਾਂ ਦੇ ਅੱਜ ਜਿਹੜਾ ਬਠਿੰਡਾ ਦੇ ਰਾਮਪੁਰਾ ਫੂਲ ਦੇ ਵਿੱਚ ਸਥਿਤ ਘਰ ਹੈ, ਉੱਥੇ NIA ਦੀ ਰੇਡ ਹੁੰਦੀ ਹੈ। NIA ਦੇ ਵੱਲੋਂ ਪੂਰੇ ਘਰ ਨੂੰ ਸੀਲ ਕਰ ਲਿਆ ਜਾਂਦਾ ਹੈ ਤੇ ਪੁੱਛਗਿੱਛ ਕੀਤੀ ਜਾਂਦੀ ਹੈ sukhwinder kaur khandi ਦੇ ਵੱਲੋਂ ਕਿ ਕਿੰਨਾ ਕਾਰਨਾਂ ਕਰਕੇ ਹਲੇ ਜਿਹੜੀ ਰੇਡ ਹੋਈ ਆ, ਇਹਦਾ ਸਪਸ਼ਟੀਕਰਨ ਨਹੀਂ ਸਾਹਮਣੇ ਆਇਆ, ਸਪਸ਼ਟ ਨਹੀਂ ਹੋਇਆ, ਪਰ ਇੰਨਾ ਕਹਿ ਕੇ NIA ਦੇ ਵੱਲੋਂ ਜਿਹੜਾ ਪੂਰਾ ਘਰ ਹੈ ਉਸ ਨੂੰ ਸੀਲ ਕਰ ਲਿਆ ਗਿਆ। ਮਹਿਲਾ ਕਿਸਾਨ ਆਗੂ ਨੇ sukhwinder kaur khandi, ਜਿਹੜੇ ਕਿਸਾਨੀ ਮੋਰਚਿਆਂ ਦੇ ਵਿੱਚ ਕਾਫੀ ਜ਼ਿਆਦਾ ਸਰਗਰਮ ਰਹਿੰਦੇ ਨੇ, ਤੇ ਅੱਜ ਉਹਨਾਂ ਦੇ ਘਰ ਰੇਡ ਹੋਈ ਹੈ। ਹਾਲਾਂਕਿ sukhwinder kaur khandi ਦੇ ਘਰ ਦੇ ਬਾਹਰ ਕਿਸਾਨਾਂ ਦੇ ਵੱਲੋਂ ਧਰਨਾ ਵੀ ਲਗਾਇਆ ਗਿਆ। ਉਹਨਾਂ ਦੇ ਵੱਲੋਂ ਕਾਰਨ ਪੁੱਛਿਆ ਜਾ ਰਿਹਾ ਕਿ ਕਿੰਨਾ ਕਾਰਨਾਂ ਦੇ ਕਰਕੇ ਇਹ ਰੇਡ ਕੀਤੀ ਗਈ ਹੈ, ਕਿੰਨਾ ਕਾਰਨਾਂ ਦੇ ਕਰਕੇ ਰੇਡ ਹੋਈ ਹੈ, ਜਾਂ ਫਿਰ ਸੈਂਟਰ ਸਾਨੂੰ ਦਬਾਉਣਾ ਚਾਹੁੰਦਾ ਜਾਂ ਫਿਰ ਧਰਨਾ ਚੁਕਾਉਣਾ ਚਾਹੁੰਦਾ। ਇਹਨਾਂ ਕਾਰਨਾਂ ਦਾ ਹਲੇ ਜਿਹੜਾ ਸਾਹਮਣਾ ਨਹੀਂ ਹੋਇਆ, ਕੋਈ ਸਪਸ਼ਟੀਕਰਨ ਨਹੀਂ ਹੋਇਆ ਕਿ ਕਿੰਨਾ ਕਾਰਨਾਂ ਕਰਕੇ ਜਿਹੜੀ ਇਹ ਰੇਡ ਹੋਈ ਹੈ। ਹਾਲਾਂਕਿ ਕਿਸਾਨ ਆਗੂਆਂ ਦੇ ਵੱਲੋਂ, ਕਿਸਾਨਾਂ ਦੇ ਵੱਲੋਂ ਇਹ ਜ਼ਰੂਰ ਦੋਸ਼ ਲਗਾਏ ਜਾ ਰਹੇ ਨੇ NIA ਦੇ ਉੱਪਰ ਕਿ ਇਹਨਾਂ ਨੇ ਸੈਂਟਰ ਦੇ ਕਹਿਣ ਤੇ ਜਿਹੜੀ NIA ਦੀ ਰੇਡ ਕੀਤੀ ਗਈ ਹੈ, ਚਾਹੇ ਉਹ ਲੱਖਾ ਸਿਧਾਣਾ ਹੋਣ, ਚਾਹੇ ਹੋਰ ਕਿਸਾਨ ਆਗੂ ਹੋਣ, ਉਹਨਾਂ ਦੇ ਵੱਲੋਂ NIA ਦੇ ਉੱਤੇ ਜਿਹੜੇ ਦੋਸ਼ ਲਗਾਏ ਜਾ ਰਹੇ ਨੇ ਕਿ ਉਹਨਾਂ ਦੇ ਵੱਲੋਂ ਸੈਂਟਰ ਜਾਂ Punjab ਸਰਕਾਰ ਦੇ ਕਹਿਣ ਤੇ ਜਿਹੜੀ ਇਹ ਰੇਡ ਕੀਤੀ ਗਈ ਹੈ, ਕਿਸਾਨ ਆਗੂਆਂ ਦੇ ਘਰ ਰੇਡ ਹੋ ਰਹੀ ਹੈ, ਇਹ ਸੈਂਟਰ ਦੇ ਕਹਿਣ ਤੇ ਹੋ ਰਹੀ ਆ, ਇਹਨਾਂ ਦੇ ਵੱਲੋਂ ਇਲਜ਼ਾਮ ਲੱਗ ਰਹੇ ਨੇ। ਅੱਜ ਤੜਕਸਾਰ ਰਾਮਪੁਰਾ ਫੂਲ ਦੇ ਸਰਾਭਾ ਨਗਰ ਦੇ ਵਿੱਚ sukhwinder kaur khandi ਦਾ ਘਰ ਹੈ, ਜਿੱਥੇ ਅੱਜ NIA ਦੇ ਵੱਲੋਂ ਰੇਡ ਹੋਈ ਹੈ। ਪੂਰੇ ਘਰ ਨੂੰ ਸੀਲ ਕਰ ਦਿੱਤਾ ਗਿਆ। ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਦੇ ਵੱਲੋਂ ਉਹਨਾਂ ਦੇ ਵੱਲੋਂ ਪੂਰੇ ਘਰ ਨੂੰ ਸੀਲ ਕਰ ਦਿੱਤਾ ਗਿਆ, ਪੂਰੇ ਘਰ ਨੂੰ ਖੰਗਾਲਿਆ ਜਾ ਰਿਹਾ ਕਿ ਇਹ ਕੋਈ ਸਬੂਤ ਜਾਂ ਕੁਛ ਜਿਹੜਾ ਉਥੋਂ ਮਿਲਦਾ, ਕੋਈ ਪੈਸਾ ਮਿਲਦਾ ਜਾਂ ਫਿਰ ਕਿੰਨਾ ਕਾਰਨਾਂ ਕਰਕੇ ਇਹ ਰੇਡ ਹੋਈ ਆ, ਉਹ ਹਜੇ ਸਪਸ਼ਟ ਨਹੀਂ ਹੋਏ। ਹਜੇ ਵੀ ਕਹਿ ਦਈਏ ਕਿ NIA ਦੇ ਕਿਸੇ ਅਦਾਰੇ ਵੱਲੋਂ ਜਾਂ ਕਹਿ ਦਈਏ ਕਿ ਅਫਸਰ ਵੱਲੋਂ ਇਹ ਸਪਸ਼ਟੀਕਰਨ ਨਹੀਂ ਦਿੱਤਾ ਗਿਆ ਕਿ ਆਖਰ ਕਿੰਨਾ ਕਾਰਨਾਂ ਕਰਕੇ ਇਹ ਰੇਡ ਹੋਈ ਆ। ਸੁਖਵਿੰਦਰ ਕੌਰ ਖੰਡੀ ਕੋਈ ਬਿਜ਼ਨਸਮੈਨ ਨਹੀਂ ਹੈਗੇ, ਉਹ ਇੱਕ ਕਿਸਾਨ ਆਗੂ ਨੇ, ਮਹਿਲਾ ਕਿਸਾਨ ਆਗੂ ਨੇ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਮਹਿਲਾ ਜਨਰਲ ਸਕੱਤਰ ਨੇ ਸੁਖਵਿੰਦਰ ਕੌਰ ਖੰਡੀ, ਜਿਨ੍ਹਾਂ ਦੇ ਘਰ ਅੱਜ NIA ਦੇ ਵੱਲੋਂ ਰੇਡ ਹੋਈ ਹੈ। ਵੱਡੀ ਇਹ ਕਹਿ ਦਈਏ ਕਿ ਗਿਣਤੀ ਦੇ ਵਿੱਚ ਜਿਹੜੀ ਆ NIA ਦੀ ਟੀਮ ਉੱਥੇ ਉਹਨਾਂ ਦੇ ਘਰ ਪਹੁੰਚੀ ਆ, ਪੂਰੇ ਘਰ ਨੂੰ ਸੀਲ ਕਰਕੇ ਰੱਖਿਆ ਹੋਇਆ। ਹੁਣ ਤੱਕ ਉਹਨਾਂ ਦੇ ਕੋਲੋਂ ਜਿਹੜੀ ਪੁੱਛਗਿੱਛ ਹੋ ਰਹੀ ਹੈ। ਸੁਖਵਿੰਦਰ ਕੌਰ ਖੰਡੀ ਦੇ ਕੋਲੋਂ NIA ਦੇ ਜਿਹੜੇ ਅਧਿਕਾਰੀ ਨੇ, ਟੀਮ ਪਹੁੰਚੀ ਹੈ, ਉਹਨਾਂ ਦੇ ਵੱਲੋਂ ਸੁਖਵਿੰਦਰ ਕੌਰ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਹਲੇ ਕਾਰਨਾਂ ਦੇ ਜਿਹੜਾ ਸਪਸ਼ਟੀਕਰਨ ਹੈ ਉਹ ਸਾਹਮਣੇ ਨਹੀਂ ਆਇਆ, ਕਾਰਨ ਹਜੇ ਸਾਹਮਣੇ ਨਹੀਂ ਆਏ, ਕਿਉਂਕਿ ਪੂਰੇ ਘਰ ਨੂੰ ਸੀਲ ਕੀਤਾ ਹੋਇਆ, ਨਾ ਕੋਈ ਅੰਦਰ ਜਾ ਸਕਦਾ, ਨਾ ਕੋਈ ਬਾਹਰ ਆ ਸਕਦਾ। ਇਸ ਕਰਕੇ ਜਿਹੜਾ ਕੋਈ ਵੀ ਬਿਆਨ ਆ ਜਾਂ ਕੋਈ ਵੀ ਜਿਹੜੀ ਤੱਥ ਹੈ ਉਹ ਸਾਹਮਣੇ ਨਹੀਂ ਆਇਆ ਕਿ ਕਿੰਨਾ ਕਾਰਨਾਂ ਕਰਕੇ ਸੁਖਵਿੰਦਰ ਕੌਰ ਖੰਡੀ ਦੇ ਘਰ ਤੇ NIA ਦੇ ਵੱਲੋਂ ਰੇਡ ਕੀਤੀ ਗਈ ਆ।